ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕਿਵੇਂ ਆ? ਠੀਕ ਠਾਕ ਹੋਵੋਗੇ? ਅੱਜ ਆਪਾਂ ਗੱਲਬਾਤ ਸ਼ੁਰੂ ਕਰਨੀ ਹੈ ਜੋ ਲੰਘਿਆ ਹੋਇਆ ਜ਼ਮਾਨਾ, ਜੋ ਆਪਾਂ ਪਿੰਡੇ 'ਤੇ ਹੰਢਾਇਆ, ਦੇਖਿਆ, ਉਹਦੇ ਬਾਰੇ ਗੱਲਬਾਤਾਂ ਕਰਨੀਆਂ ਆਪਾਂ, ਕਿਉਂਕਿ ਪਹਿਲਾਂ ਜ਼ਮਾਨਾ ਕਿਵੇਂ ਜੇ ਹੁੰਦਾ ਸੀ, ਹੁਣ ਕਿਹੋ ਜਿਹਾ ਹੋ ਗਿਆ ਅਤੇ ਆਹ ਪੱਚੀ ਤੀਹ ਕੁ ਸਾਲਾਂ ਦੇ ਵਿੱਚ ਕਿੰਨਾ ਬਦਲ ਗਿਆ। ਮੈਨੂੰ ਤਾਂ ਲੱਗਦਾ ਵੀ ਬਹੁਤ ਹੀ ਜ਼ਿਆਦਾ ਬਦਲ ਗਿਆ ਜ਼ਮਾਨਾ। ਜਿੱਥੇ ਪਹਿਲਾਂ ਪਿਆਰ, ਆਪਸੀ ਪਿਆਰ ਹੁੰਦਾ ਸੀ, ਸ਼ਾਂਤੀ ਹੁੰਦੀ ਸੀ, ਸਕੂਨ ਹੁੰਦਾ ਸੀ, ਉਹ ਹੁਣ ਓਨਾ ਨਹੀਂ ਰਿਹਾ। ਚਾਹੇ ਬੇਸ਼ੱਕ ਕਿੰਨੀਆਂ ਹੀ ਸਹੂਲਤਾਂ ਵੱਧ ਗਈਆਂ, ਇਨਸਾਨ ਨੂੰ ਹਰੇਕ ਚੀਜ਼, ਹਰੇਕ ਫੀਲਡ 'ਚ ਸਹੂਲਤ ਵੱਧ ਗਈ, ਪਰ ਇਨਸਾਨ ਕੋਈ ਸੌਖਾ ਨਹੀਂ ਹੋਇਆ। ਮੈਨੂੰ ਲੱਗਦਾ ਵੀ ਟੈਨਸ਼ਨਾਂ ਜ਼ਿਆਦਾ ਉਦੋਂ ਵੀ ਜ਼ਿਆਦਾ ਵੱਧ ਗਈਆਂ, ਭੱਜ ਨੱਠ ਜ਼ਿਆਦਾ ਵੱਧ ਗਈ ਲੋਕਾਂ 'ਚ, ਆਪਸੀ ਪਿਆਰ ਘੱਟ ਗਿਆ, ਮਿਲਵਰਤਨ ਘੱਟ ਗਿਆ। ਪਹਿਲਾਂ ਦੇਖੋ ਜ਼ਮਾਨਾ ਹੁੰਦਾ ਸੀ, ਜੇ ਕੋਈ ਰਿਸ਼ਤੇਦਾਰੀ 'ਚੋਂ ਮਿਲਣ ਆ ਜਾਂਦਾ, ਬੜੇ ਪਿਆਰ ਨਾਲ ਦੋ ਚਾਰ ਦਿਨ ਆਰਾਮ ਨਾਲ ਹੀ ਰਹਿੰਦਾ, ਹੱਸਦੇ ਖੇਡਦੇ, ਗੱਲਾਂ ਬਾਤਾਂ ਕਰਦੇ, ਇਕੱਠੇ ਪੈਂਦੇ। ਐਂ ਤੁਹਾਨੂੰ ਪਤਾ ਵੀ ਇੱਕ ਪੱਖਾ ਲੱਗਿਆ ਹੁੰਦਾ, ਸਾਰੇ ਮੰਜੇ ਪਾਲੋ ਪਾਲ ਡਾਹ ਕੇ ਅਤੇ ਗੱਲਾਂ ਬਾਤਾਂ ਕਰਦੇ, ਅਤੇ ਆਉਣ ਵਾਲਾ ਵੀ ਖੁਸ਼ ਹੁੰਦਾ ਸੀ, ਆ ਕੇ ਸਾਰੀਆਂ ਗੱਲਾਂ ਬਾਤਾਂ ਕਰਦੇ ਸੀ ਖੁੱਲ੍ਹ ਕੇ। ਅਤੇ ਹੁਣ ਉਹ ਕਿੱਥੇ ਜ਼ਮਾਨਾ ਰਹਿ ਗਿਆ। ਫਿਰ ਜਦੋਂ ਜਾਂਦਾ, ਬੱਸ 'ਤੇ ਚੜ੍ਹਾਉਣ ਜਾਂਦੇ ਅਤੇ ਨਾ ਤਾਂ ਘਰ ਵਾਲੇ ਨੂੰ ਭੇਜਣ ਨੂੰ ਜੀਅ ਕਰਦਾ ਸੀ, ਨਾ ਉਹਦਾ ਜਾਣ ਨੂੰ ਜੀਅ ਕਰਦਾ ਸੀ। ਅਤੇ ਇੰਨਾ ਪਿਆਰ ਹੁੰਦਾ ਸੀ, ਅੱਖਾਂ 'ਚ ਪਾਣੀ ਆ ਜਾਂਦਾ ਬੰਦੇ ਦੇ ਜਾਣ ਲੱਗੇ ਦੇ, ਇੰਨੀ ਮੋਹ ਮੁਹੱਬਤ ਸੀਗੀ। ਅੱਜ ਕੱਲ੍ਹ ਦੇਖ ਲਓ ਤੁਸੀਂ, ਜੇ ਆਉਂਦਾ ਤਾਂ ਘੰਟਾ ਮਸਾਂ ਰੁਕਦਾ ਬੰਦਾ, ਉਹ ਵੀ ਉਦੋਂ ਆਉਂਦਾ ਜਦੋਂ ਐਨ ਕੋਈ ਕੰਮ ਧੰਦਾ ਜ਼ਰੂਰੀ ਹੋਵੇ, ਨਹੀਂ ਤਾਂ ਆਉਂਦਾ ਹੀ ਨਹੀਂ। ਬਾਹਲਿਆਂ ਦੇ ਤਾਂ ਐਈਂ ਚਾਹੁੰਦੇ ਰਹਿੰਦੇ ਆ ਵੀ ਇਹ ਨਾ ਹੀ ਆਵੇ। ਫਿਰ ਜੇ ਕੋਈ ਆ ਵੀ ਜਾਂਦਾ, ਫਿਰ ਐਂ ਹੋ ਜਾਂਦਾ ਵੀ ਛੇਤੀ ਵਗ ਜੇ।
ਅਤੇ ਇਹੋ ਜਿਹਾ ਜ਼ਮਾਨਾ ਆ ਗਿਆ, ਦੇਖ ਲਓ ਤੁਸੀਂ ਵੀ ਇਹ ਜੇ ਆ ਗਿਆ ਤਾਂ ਘੰਟਾ ਕੋਈ ਮੋਬਾਇਲ ਚੱਕ ਕੇ ਬਹਿ ਜਾਣਾ, ਇੱਕ ਦੂਜੇ ਨਾਲ ਕੋਈ ਗੱਲਬਾਤ ਕਰਨੀ ਨਹੀਂ ਹੈਗੀ, ਆਪੋ ਆਪਣੇ ਮੋਬਾਇਲ ਕੱਢ ਲੈਣੇ ਆ, ਚਲੋ ਚਾਹ ਪਾਣੀ ਪੀਤਾ ਅਤੇ ਸਤਿ ਸ਼੍ਰੀ ਅਕਾਲ ਬਾਗੇ ਜੀ। ਦੇਖ ਲਓ ਇਹੋ ਜਿਹਾ ਜ਼ਮਾਨਾ ਹੁਣ, ਪਹਿਲਾਂ ਦੇਖ ਲਓ ਕਿਹੋ ਜਿਹਾ ਸੀਗਾ, ਕਿੰਨਾ ਫਰਕ ਪੈ ਗਿਆ। ਥੋੜ੍ਹੇ ਸਾਲਾਂ ਦੇ ਵਿੱਚ ਹੀ ਇਹ ਫਰਕ ਪੈ ਗਿਆ ਦੁਨੀਆ ਦਾ, ਲੋਕਾਂ 'ਚ ਬਹੁਤ ਪਿਆਰ ਘੱਟ ਗਿਆ। ਪਹਿਲਾਂ ਕਿੰਨਾ ਸਕੂਨ ਸੀ। ਚਾਹੇ ਹੁਣ ਲਾ ਲਓ ਵੀ ਤੁਸੀਂ ਕਿਸੇ ਪਾਸੇ ਵੀ ਦੇਖ ਲਓ, ਖੇਤੀ 'ਚ ਜਾਂ ਹੋਰ ਕਿੰਨੀਆਂ ਸਹੂਲਤਾਂ ਹੋ ਗਈਆਂ ਵੀ ਖਣੀ ਮੋਟਰਸਾਈਕਲ 'ਤੇ ਜਾਣਾ, ਗੱਡੀਆਂ 'ਤੇ ਜਾਣਾ ਅਤੇ ਵੀ ਹੋਰ ਏ ਸੀ ਵਗੈਰਾ ਹੋਰ ਸਹੂਲਤਾਂ ਹੋ ਗਈਆਂ ਘਰਾਂ ਦੇ ਵਿੱਚ। ਦੇਖ ਲਓ ਵੀ ਉਹਦੇ ਨਾਲ ਕਿੰਨਾ ਕੁ ਫਾਇਦਾ ਹੋਇਆ ਇਨਸਾਨ ਨੂੰ ਜੀਣ ਦੇ ਵਿੱਚ, ਜ਼ਿੰਦਗੀ ਦੇ ਵਿੱਚ। ਅਸਲ ਜ਼ਿੰਦਗੀ ਦੇ ਵਿੱਚ ਕੀ ਫਰਕ ਪਿਆ? ਲੱਗਦਾ ਤਾਂ ਹੈ ਨਹੀਂ ਵੀ ਕੋਈ ਫਰਕ ਪਿਆ। ਉਦੋਂ ਜ਼ਿਆਦਾ ਟੈਨਸ਼ਨਾਂ ਵੱਧ ਗਈਆਂ, ਬਿਮਾਰੀਆਂ ਵੱਧ ਗਈਆਂ। ਜਦੋਂ ਬੰਦੇ ਨੂੰ ਟੈਨਸ਼ਨ ਰਹਿੰਦੀ ਹੈ, ਭੱਜ ਨੱਠ ਰਹਿੰਦੀ ਹੈ ਕੰਮ ਦੀ, ਸਿਹਤ ਦਾ ਉਨਾ ਖਿਆਲ ਨਹੀਂ ਰਹਿੰਦਾ, ਫਿਰ ਕੋਈ ਨਾ ਕੋਈ ਬਿਮਾਰੀਆਂ ਲੱਗ ਜਾਂਦੀਆਂ। ਅਤੇ ਕਿੰਨੀ ਪਹਿਲਾਂ ਨਾਲੋਂ ਹਸਪਤਾਲਾਂ ਵੱਧ ਗਏ, ਕਿੰਨੀ ਹਸਪਤਾਲਾਂ 'ਚ ਭੀੜ ਵੱਧ ਗਈ। ਜਿੱਥੇ ਜਾਓ ਤੁਸੀਂ ਦੁਨੀਆ ਐਂ ਲੱਗਦਾ ਵੀ ਬਿਮਾਰ ਹੀ ਆ ਸਾਰੀ ਦੁਨੀਆ। ਹਸਪਤਾਲਾਂ ਦੇ ਵਿੱਚ ਭੀੜ ਹੀ ਭੀੜ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਦੇ ਵਿੱਚ। ਦੇਖ ਲਓ ਕਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ। ਅਤੇ ਬਾਕੀ ਬਹੁਤੀ ਲੰਮੀ ਗੱਲਬਾਤ ਨਾ ਕਰਦੇ ਹੋਏ ਆਪਾਂ ਅੱਜ ਇੰਨੀ ਕੁ ਗੱਲ ਹੀ ਕਰਦੇ ਹਾਂ। ਫਿਰ ਇਹ ਤੋਂ ਬਾਅਦ ਹੋਰ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ, ਜਿਹੜਾ ਅੱਜ ਤੋਂ ਤੀਹ ਪੈਂ ਸਾਲ, ਪੈਂਤੀ ਸਾਲ ਜ਼ਿੰਦਗੀ ਸੀ ਅਤੇ ਹੁਣ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਫਰਕ ਪੈ ਗਿਆ, ਕੀ ਤੁਹਾਨੂੰ ਮਹਿਸੂਸ ਹੁੰਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਆਪਾਂ ਲਾਵਾਂਗੇ ਅੰਦਾਜ਼ਾ, ਕਮੈਂਟ ਪੜ੍ਹ ਕੇ ਵੀ ਤੁਹਾਡੇ ਦੱਸਾਂਗੇ ਭਰਾਵਾਂ ਦੇ ਵੀ ਕਿਹੋ ਜਿਹਾ ਲੱਗਦਾ ਹੁਣ ਅਤੇ ਕਿਹੋ ਜਿਹਾ ਪਹਿਲਾਂ ਲੱਗਦਾ ਸੀ। ਅਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।